ਾਲਿਸ ਇੰਸਾਮ ਜਿਹੜੀ ਇੱਕ ਘਟਨਾ ਤੁਹਾਡੇ ਬੇਟੇ ਨਾਲ ਹੋਈ ਆ ਜੀ ਜੀ ਉਹਦੇ ਬਾਰੇ ਕੁਝ ਜਾਣਕਾਰੀ ਦਿਓ ਮੇਰਾ 22 ਤਰੀਕ ਨੂੰ ਉਸ ਦਿਨ 10:30 ਵਜੇ ਬੱਚਾ ਗਿਆ ਮੁਰਾਸ਼ਾ ਰੋਡ ਤੇ ਸਮੋਸੇ ਲੈਣ ਵਾਸਤੇ ਮੇਰੇ ਵਾਸਤੇ ਤੇ ਆਪਣੇ ਵਾਸਤੇ ਵੀ ਉੱਥੇ ਕੋਈ ਅਨਸਪਾਸਟੇ ਬੰਦੇ ਸੀ ਮੇਰੇ ਬੱਚੇ ਨੂੰ ਚੱਕ ਕੇ ਲੈ ਗਿਆ 11:00 ਵਜੇ 10 ਮਿੰਟ ਤੇ ਮੈਨੂੰ ਫੋਨ ਆਂਦਾ ਵਾ ਕਿ ਤੁਹਾਡਾ ਬੱਚਾ ਅਜੇ ਦਾ ਅਸੀਂ ਫੜ ਲਿਆ ਵਾ ਇਹ ਗਲਤ ਕੰਮ ਕਰਦਾ ਸੀਗਾ ਤੇ ਅਸੀਂ ਇਹਨੂੰ ਲੈ ਚੱਲੇ ਆ ਜੇ ਤੁਸੀਂ ਕੋਈ ਸਾਡੇ ਨਾਲ ਫੈਸਲਾ ਕਰਨਾ ਤਾਂ ਲੰਬੜੇ ਆ ਜੀ ਅਸੀਂ ਇੱਥੇ ਤਿਆਰੀ ਕਰਕੇ ਲਾਂਬੜੇ ਮੈਂ ਕਿਹਾ ਕਿੱਦਾਂ ਆਵਾਂ 10000 ਰੁਪਇਆ ਲੈ ਕੇ ਲਾਂਬੜੇ ਆਓ ਸਾਨੂੰ ਮਿਲੋ ਅਸੀਂ ਬੰਦਾ ਛੱਡਦੇ ਨਹੀਂ ਹਾਲੇ ਸਾਡੇ ਤਾਂ ਹੀ ਗੱਲ ਆ ਵੱਡੇ ਅਫਸਰਾਂ ਤਾਂ ਹੀ ਗੱਲ ਨਹੀਂ ਹੈਗੀ ਅਸੀਂ ਜਾਣੇ ਆ ਅਸੀਂ ਜਦੋਂ ਕਮਲ ਹਸਟਲ ਲੰਘੇ ਆ ਸਾਨੂੰ ਕਹਿੰਦੇ ਤੁਸੀਂ ਕਿੱਥੇ ਆਏ ਕਿ ਕਮਲ ਹਸਟਲ ਕਹਿੰਦੇ ਤੁਸੀਂ ਇੱਥੇ ਰੁਕੋ ਕਿਤੇ ਨਾ ਕਿਤੇ ਹਤਾਜ ਟੂ ਦੇ ਕੋਲ ਰੁਕੋ ਤੇ ਬੰਦੇ ਸਾਡੇ ਆਂਦੇ ਪੈਸੇ ਤੁਹਾਡੇ ਕੋਲ ਲੈਂਦੇ ਆ ਮੈਂ ਤੇ ਮੇਰਾ ਬੇਟਾ ਵੱਡਾ ਜਸਪ੍ਰੀਤ ਸਿੰਘ ਅਸੀਂ ਦੋਨੇ ਸੀਗੇ ਅਸੀਂ ਉੱਥੇ ਰੁਕੇ ਆ 5-7 ਮਿੰਟ ਰੁਕੇ ਆ ਉਹਨਾਂ ਜਿਹਨੂੰ ਦੋ ਬੁੰਡੇ ਆਏ ਆ ਮੂੰਹ ਉਹਨਾਂ ਦੇ ਵੱਧ ਤੇ ਮੋਟਰਸਾਈਕਲ ਸੀਗਾ ਸਪਲੈਂਡਰ ਨੰਬਰ ਪਲੇਟਾ ਹੈ ਨਹੀਂ ਸੀ ਤੇ ਅਸੀਂ ਸਾਨੂੰ ਕਹਿੰਦੇ ਤੁਸੀਂ ਬਾਹਰ ਨਿਕਲ ਕੇ ਸਾਨੂੰ ਪੈਸੇ ਫੜਾਓ ਅਸੀਂ ਕਿਹਾ ਬਾਹਰ ਅਸੀਂ ਕੀ ਨਿਕਲਣਾ ਤੁਸੀਂ ਸਾਡੇ ਕੋਲ ਆਓ ਪੈਸੇ ਲਓ ਸਾਡੇ ਕੋਲ ਗੱਡੀ ਜਾ ਕੇ ਪੈਸੇ ਲੈ ਲਓ ਪੈਸੇ ਤਾਂ ਦੇਣੇ ਆ ਤੁਸੀਂ ਸਾਡੀ ਗੱਡੀ ਵਿੱਚੋਂ ਸਾਡਾ ਮੁੰਡਾ ਸਾਨੂੰ ਦਿਓ ਤੇ ਸਾਡੇ ਕੋਲ ਪੈਸੇ ਲੈ ਲਓ ਉਹ ਇੰਨੀ ਗੱਲ ਨਾਲ ਸਾਡੇ ਕੋਲ ਆਏ ਤੇ ਭੱਜ ਗਏ ਸਾਡੇ ਕੋਲੋਂ ਅਸੀਂ ਉਹਨਾਂ ਪਿੱਛਾ ਕੀਤਾ ਉਹ ਮਿਲੇ ਨਹੀਂ ਮੁਰ ਕੇ ਅਸੀਂ ਆ ਕੇ ਪੁਲਿਸ ਨੂੰ ਤਲਾਸ਼ ਦਿੱਤੀ ਆ ਪੁਲਿਸ ਨੂੰ ਤਲਾਸ਼ ਦਿੱਤੀ ਆ ਪੁਲਿਸ ਸਾਰੀ ਦਿਹਾੜੀ ਮਤਲਬ ਟੈਲੀਫੋਨ ਮਲਾਂਦੀ ਰੀ ਕਸਦੀ ਰੀ ਹਸਾਬ ਲਾਇਆ ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ ਅਸੀਂ ਆ ਗਏ ਆ ਕੋਈ ਸ਼ਾਮੀ 7 ਵਜੇ ਮੈਂ ਆਪਣੀ ਪਰਤਾਲ ਕਰਦਾ ਰਿਹਾ ਭਾਈ ਨਟ ਕਰਦਾ ਰਿਹਾ ਪੁਲਿਸ ਨੂੰ ਤਲਾਸ਼ ਦੇ ਕੇ ਸ਼ਾਮੀ 7 7:30 ਵਜੇ ਮੁੰਡੇ ਨੂੰ ਆਲੋ ਵਾਲੇ ਗੇਟ ਤੇ ਲੱਗ ਆਇਆ ਤੇ ਮੁੰਡੇ ਦਾ ਮੈਨੂੰ ਫੋਨ ਆਇਆ ਮੈਂ ਮੁੰਡੇ ਨੂੰ ਜਾ ਕੇ ਉਥੋਂ ਆਲੋ ਵਾਲ ਦਾ ਘਬਰਾਇਆ ਸੀਗਾ ਕਰ ਲਿਆਂਦਾ ਉਹਨੂੰ ਪਾਣੀ ਪੀਣ ਪੁਲਾਇਆ ਪਲਾ ਕੇ ਤੇ ਉਹਨੂੰ ਰੋਂਦਾ ਰਿਹਾ ਕਹਿੰਦਾ ਮੇਰੇ ਨਾਲ ਤਕਾ ਹੋਇਆ ਆ ਗੱਲ ਆ ਮੈਂ ਕਹਿਆ ਹੋਇਆ ਕੀ ਆ ਕਹਿੰਦਾ ਆ ਪਾਣਾ ਵਰਤਿਆ ਮੈਨੂੰ ਤਾਂ ਪਿਸਤੌਲ ਮੇਰੇ ਰੱਖਦੇ ਸੀਗੇ ਇਹਨੇ ਪਿਓ ਕੋ ਆਪਣੇ ਕੋ 50000 ਰੁਪਇਆ ਮੰਗਾ ਤੇ ਮੇਰੇ ਕੋ 50000 ਦੀ ਹਿੰਮਤ ਨਹੀਂ ਮੇਰੇ ਕੋ 50000 ਦੀ ਹਿੰਮਤ ਉਦ ਦੀ ਤੇ ਮੈਂ ਠੀਕ ਸੀ ਮੈਂ ਮਾਰਾ ਮੋਟਾ 10-20000 ਰੁਪਇਆ ਲੈ ਕੇ ਗਿਆ ਸੀਗਾ ਕੋ ਮੈਂ ਕਹਿੰਦੇ ਮੰਨਣਗੇ ਠੀਕ ਹੈ ਨਾ ਮੰਨਣਗੇ ਨਾ ਸੇ ਮਤਲਬ ਸਾਰੀ ਦਿਹਾੜੀਾਂ ਦੀ ਮੁੰਡਾ ਘਰ ਆ ਗਿਆ ਮੁੰਡੇ ਨੇ ਪੁੱਛਿਆ ਤੈਨੂੰ ਕਿੱਥੇ ਕਿੱਥੇ ਲੈ ਗਏ ਆ ਕਿਤਾ ਕਿਦਾਂ ਹੋਈ ਕਹਿੰਦਾ ਪਹਿਲਾਂ ਨੰਗਲਾ اڈੇ ਤੇ ਲੈ ਕੇ ਗਏ ਆ ਫਿਰ ਮੁੱਧਾ اڈੇ ਤੇ ਲੈ ਕੇ ਗਏ ਆ ਮੈਂ ਨੰਗਲਾ اڈੇ ਤੇ ਕੀ ਕੀਤਾ ਕਹ ਉੱਥੋਂ ਆਈਡੀ ਕਢਾਈ ਫਿਰ ਮੈਂ ਮੁੱਦਾ ਡੇਰੋ ਜਾ ਕੇ ਆਈਡੀ ਕਰਾਈ ਉਹਨਾਂ ਨੇ ਠੰਡਾ ਪੀਤਾ ਫਿਰ ਉਹਨਾਂ ਦੀ ਫੋਟੋ ਲਈਆਂ ਐਸਐਸਓ ਸਾਹਿਬ ਨੂੰ ਸੈਂਡ ਕੀਤੀਆਂ ਐਨੇ ਕਈ ਐਸਐਸਓ ਸਾਹਿਬ ਨੂੰ ਜੋ ਸੈਂਡ ਕੀਤੀਆਂ ਐਸਐਸਓ ਨੇ ਕਾਲ ਫੋਨ ਕੀਤਾ ਉਹ ਕਹਿੰਦੇ ਪ੍ਰੀਜੀ ਸਾਹਿਬ ਜੋਗ ਬਣਦੀ ਕਾਰਵਾਈ ਇਹਨਾਂ ਬੰਦਿਆਂ ਤੇ ਕੀਤੀ ਹੈ ਸਖਤ ਕਾਰਵਾਈ ਕੀਤੀ ਜਾਏ ਮੈਂ ਕਿਹਾ ਠੀਕ ਹੈ ਜੀ ਉਹ ਮੈਨੂੰ ਵਿਸ਼ਵਾਸ ਜੁਆਇਆ ਪੁਲਿਸ ਨੇ ਉਹ ਉਹਨਾਂ ਤੇ ਜੋ ਬਣਦੀ ਕਾਰਵਾਈ ਪੁਲਿਸ ਨੇ ਕਰ ਦਿੱਤੀ ਤੇ ਕੁਝ ਪਛਾਣ ਵੀ ਹੋਈ ਹੈ ਪਛਾਣ ਬੰਦਾ ਜਿਹੜਾ ਹੈਗਾ ਉਹ ਦੂਜਾ ਬੰਦੇ ਗੁਰਪ੍ਰੀਤ ਗੋਪੀ ਦੀ ਵੀ ਅਸੀਂ ਸ਼ਕਲ ਦੇਖੀ ਆ ਮੁੰਡੇ ਸਾਡੇ ਨੇ ਤੇ ਦੂਜਾ ਜਿਹੜਾ ਹੈਗਾ ਵਾ ਉਹ ਰੋਹਿਤ ਗੱਲ ਉਹਦੀ ਪਛਾਣ ਹੋ ਗਈ ਕਰਤੀ ਕਰ ਲਈ ਅਸੀਂ ਮੇਰੇ ਬੇਟੇ ਨੇ ਕਰਤੀ ਮਨਾਲ ਲੈ ਗਿਆ ਸਰਕਾਰ ਤੋਂ ਪ੍ਰਸ਼ਾਸਨ ਤੋਂ ਵੀ ਮੰਗੋ ਪ੍ਰਸ਼ਾਸਨੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬਣਦੀ ਆ ਜਿਹੜੇ ਸ਼ਹਿਰ ਵਾਸੀ ਇਹ ਜਿੰਮੇਵਾਰ ਬੰਦਿਆਂ ਦੇ ਬੱਚਿਆਂ ਨਾਲ ਹੁੰਦੇ ਬਾਕੀ ਆਮ ਮੈਂ ਤਾਂ ਚਲੋ ਆਪਣੀ ਪਾਈ ਨਟ ਕਰਕੇ ਹਸਾਬ ਲਾ ਲਿਆ ਆਮ ਵਸਨੀਕ ਨਾਲ ਆਪ ਸ਼ਹਿਰਦਾਰੀ ਨਾਲ ਹੋਏਗੀ ਉਹ ਕਿੱਥੋਂ ਹੀ ਨਹੀਂ ਪਾਈ ਨਟ ਕਰ ਸਕਦਾ ਵਿਚਾਰਾ ਗਰੀਬ ਆਦਮੀ ਹੋ ਕਿਸੇ ਗਰੀਬ ਦੇ ਬੱਚੇ ਨੂੰ ਚੱਕ ਕੇ ਲੈ ਜਾਣ ਕਰਨ ਉਹ ਬੱਚਾ ਕੀ ਕਰੂਗਾ ਬੰਦਾ ਕੀ ਕਰ ਸਕਦਾ ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਹੋਣਾ ਪਊਗਾ ਇਸ ਕੰਮ ਲਈ ਜਿਹੜੇ ਇਹੋ ਜਿਹੇ ਬੰਦੇ ਪੰਜਾਬ ਪੁਲਿਸ ਚੋਂ ਜਾਂ ਕੋਈ ਵੀ ਕਿਸੇ ਵਿਭਾਗ ਵਿੱਚੋਂ ਉਹ ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਮੈਂ ਪੁਲਿਸ ਦਾ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਵਿਸ਼ਵਾਸ ਦਿੱਤਾ ਮੈਨੂੰ ਔਰ ਕਾਰਵਾਈ ਕੀਤੀ ਇਸ ਪੋਜਟੂ ਚਾਹਿਆ ਕਾਰਜ ਕੀਤੀ ਗਈ ਹੈ ਉਹਦਾ ਕੀ ਆਪਰੇਸ਼ਨ ਇਹਦੇ ਵਿੱਚ ਜਿਹੜਾ 67 ਨੰਬਰ ਐਫਆਰ ਲਾਚ ਕੀਤੀ ਗਈ ਹੈ ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀ ਕਿ ਉਹਨਾਂ ਅੰਸਿੰਗ ਜਨਨ ਕਿ ਉਹਨਾਂ ਦੇ بیٹے ਨੂੰ ਕਿਸੇ ਨੇ ਕਿਡਨਾਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50000 ਰੁਪਏ ਦੀ ਫੋਟੇ ਦੀ ਮੰਗ ਕੀਤੀ ਗਈ ਸੀ ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੱਦੀ ਦੇ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹ ਵਿੱਚ ਤਿੰਨ ਬੰਦੇ ਸ਼ਾਮਿਲ ਆ ਜਿਹੜੇ ਕਿ ਦੱਖਣੀ ਅੱਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕੇ ਲਗਾ ਸੀਗੇ ਸਵਿਫਟ ਗੱਡੀ ਦੇ ਵਿੱਚ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਇਹ ਕਿ ਤਿੰਨ ਜਣੇ ਸੀਗੇ ਉਹਨਾਂ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮ ਵਾਰਡਨ ਨਾਲ ਸੰਬੰਧਤ ਸੀਗੇ ਇਹਨਾਂ ਵਿੱਚੋਂ ਇੱਕ ਹੈਗਾ ਰਵਿਤੇਗਿਲ ਇੱਕ ਗੁਰਪ੍ਰੀਤ ਰਵਿਤੇਗਿਲ ਇਸ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਸਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ ਜਿੱਥੋਂ ਐਬਸੈਂਟ ਚੱਲ ਰਿਹਾ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਸਰ ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਗਿਆ ਇਹਨਾਂ ਤੇ ਪਹਿਲਾਂ ਕੋਈ ਅਪਰਾਧਿਕ ਮਾਮਲਾ ਹੋਇਆਗਾ ਨਹੀਂ ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ ਕੋਈ ਨਸ਼ਾ ਵਗੈਰਾ ਕਰਨ ਦੀ ਆਦੀ ਹੈਗੇ ਕੀ ਹੁਣ ਇਹਨਾਂ ਟੈਸਟਿੰਗ ਵਗੈਰਾ ਕਰਵਾਵਾਂਗੇ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਹੈ ਇਹ ਇਹ ਜਿਹੜੀ ਫਰੋਤੀ ਦਾ ਮਾਮਲਾ ਹੈਗਾ ਵਾ ਇਹਨਾਂ ਨੇ ਪਹਿਲੀ ਵਾਰੀ ਫਰੋਤੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਹੈ ਇਹ ਡਿਊਰਿੰਗ ਇਨਵੈਸਟੀਗੇਸ਼ਨ ਵਿੱਚ ਜੈਤਿਆ ਸੀ ਵੈਰੀਫਾਈ ਕਰਾਂਗੇ ਕਿ ਫਸਟ ਫਸਟ ਵਾਰ ਇਹ ਹੋਇਆ ਸੀ ਜਾਂ ਇਹ ਪਹਿਲਾਂ ਵੀ ਹੋ ਚੁੱਕੇ ਹੈ ਜਿਹੜਾ ਇਹਨਾਂ ਨੇ ਨੈਪਿੰਗ ਕੀਤੀ ਜਿਹੜੀ ਗੱਡੀ ਚ ਕੀਤੀ ਤੇ ਕਿੱਥੇ ਲੈ ਕੇ ਗਏ ਕੁਝ ਪਤਾ ਲੱਗਾ ਸੀ ਇਹ ਸਵਿਫਟ ਡਿਜ਼ਾਇਰ ਸੀ ਸਿਲਵਰ ਨੰਬਰ ਸਿਲਵਰ ਕਲਰ ਦੀ ਸੀ ਡੀਪੀ 2010 ਡੀਏ 93 13 ਇਹ ਵੱਖਰੇ ਵੱਖਰੇ ਏਰੀਆ ਦੇ ਵਿੱਚੋਂ ਮੁਕਮਾਈ ਗਿਆ ਲੋਕਲ ਦੇ ਵਿੱਚ ਅਰ ਜਦੋਂ ਉਸ ਦੇ ਕੋਲ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ ਠੀਕ ਹੈ ਸਰ ਹੁਣ ਤੱਕ ਅਰੈਸਟ ਕੀਤੇ ਨਹੀਂ ਹਲੇ ਇੱਕ ਸਿਰਫ ਰੋਹਿਤ ਗਿੱਲ ਦੀ ਜਿਹੜੀ ਅਰੈਸਟ ਹੋਈ ਆ ਦੋ ਜਿਹੜੇ ਆ ਇੱਕ ਹੈਗਾ ਨੰਦਾ ਗੁਰਪ੍ਰੀਤ ਇੱਕ ਹੋਰ ਨਾਮ ਜਿਹੜਾ ਪ੍ਰਾਈਵੇਟ ਵਿਅਕਤੀ ਸੀਗਾ ਜੈਕਬ ਉਹ ਹਲੇ ਅਰੈਸਟ ਨਹੀਂ ਹੋਆ ਸਰ ਬੇਰੀ ਤਾਰ ਅਦੇ ਨਹੀਂ ਮਾਤਾ ਦਰਪ੍ਰੀਤ ਅਸੀਂ ਜਿਹੜੇ ਛੇਤਰ ਨੰਬਰ ਅਫੇਅਰ ਲੌਂਚ ਕੀਤੇ 386 342 506 511 34 ਆਈ ਪੀਸੀ ਜਿਹੜੀ ਨੇ ਅਫੇਅਰ ਲੌਂਚ ਕੀਤੇ ਸਰ ਹੁਣ ਅਗਲੀ ਕੀ ਕਰਦੇ ਕਿਸੇ ਯਾਰ ਅਗਲੀ ਕਾਰਵਾਈ ਇਹ ਕਰਾਂਗੇ ਕਿ ਪਹਿਲੇ ਜਿਹੜੇ ਰਹਿੰਦੇ ਆ ਉਹਨੂੰ ਫੜਾਂਗੇ ਤੇ ਪਲੱਸ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਕਿ ਹੋਰ ਇਹੋ ਜਿਹੇ ਕਿੰਨੇ ਮਟਰ ਹੋ ਚੁੱਕੇ ਆ ਸਰ ਜਿਹੜਾ ਰੋਹਿਤ ਗੱਲ ਪੜਿਆ ਹੈਗਾ ਵਾ ਇਹ ਤੇ ਪੰਨਾ ਵੀ ਕੋਈ ਅਪਰਾਧਿਕ ਮਾਮਲਾ ਨਹੀਂ ਨਹੀਂ ਇਹ ਤੇ ਪੰਨਾ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ